ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ Pind Di Khabar ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਵੀਡੀਓ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਤਾਂ ਗੱਲ ਕਰਦੇ ਹਾਂ ਅੱਜ ਦੀਆਂ ਪੰਜਾਬ ਰਾਜ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ ਬਾਰੇ। ਲੁਧਿਆਣਾ ਪੁਲਿਸ ਨੇ ਕੈਨੇਡਾ ਵਾਸੀ NRI ਅਤੇ ਪੁੱਤਰ ਵਿਰੁੱਧ ਜਾਰੀ ਕੀਤਾ ਲੁੱਕ ਆਊਟ ਸਰਕੂਲਰ। ਅਟਾਰੀ ਬਾਰਡਰ ਤੇ ਰੋਕੇ ਗਏ 14 ਹਿੰਦੂ ਅਤੇ 200 ਸਿੱਖ ਯਾਤਰੀ ਅਤੇ ਮਿਨਿਸਟਰੀ ਇਜਾਜ਼ਤ ਨਾ ਹੋਣ ਕਾਰਨ ਵਾਪਸ ਭੇਜੇ। ਪੰਜਾਬ BJP ਨੇ ਪੰਜਾਬ ਯੂਨੀਵਰਸਿਟੀ ਨਵੀਨੀਕਰਨ ਰੋਕਣ ਵਿੱਚ ਵੱਡਾ ਹੱਥ ਦੱਸ ਕੇ ਕ੍ਰੈਡਿਟ ਲਿਆ। ਸਮਰਾਲਾ ਵਿੱਚ ਕਬੱਡੀ ਖਿਡਾਰੀ ਗੁਰਵਿੰਦਰ ਸਿੰਘ ਦੀ ਗੋਲੀਆਂ ਨਾਲ ਹੱਤਿਆ ਦੀ ਲਾਰੈਂਸ ਬਿਸ਼ਨੋਈ ਗੈਂਗ ਨੇ ਲਈ ਜ਼ਿੰਮੇਵਾਰੀ। ਫਰੀਦਕੋਟ ਵਿੱਚ FIR ਦੇਰੀ ਤੇ SHO ਨਿਲੰਬਿਤ, ਆਪ ਕਾਉਂਸਲਰ ਨੇ ਵਿਰੋਧ ਵਿੱਚ ਦਿੱਤਾ ਅਸਤੀਫਾ। ਤਰਨਤਾਰਨ ਵਿੱਚ ਆਪ ਅਤੇ ਕਾਂਗਰਸ ਵਿਚਕਾਰ ਤਿੱਖੇ ਇਲਜ਼ਾਮ, ਸਿਆਸੀ ਗਰਮਾਹਟ ਜਾਰੀ। ਪੰਜਾਬ ਵਿੱਚ 19 ਟੋਲ ਪਲਾਜ਼ਿਆਂ ਤੇ ਟੈਕਸ ਮੁਕਤ ਦੇ ਸਰਕਾਰੀ ਫੈਸਲੇ ਨਾਲ ਆਮ ਲੋਕਾਂ ਨੂੰ ਵਿੱਤੀ ਰਾਹਤ। CM ਮਾਨ ਨੇ ਕੀਤਾ ਵੱਡਾ ਐਲਾਨ, ਕਿਹਾ ਪੰਜਾਬ ਯੂਨੀਵਰਸਿਟੀ ਸੈਨੇਟ ਮੁੜ ਸੰਰਚਨਾ ਨੂੰ ਹਾਈ ਕੋਰਟ ਵਿੱਚ ਚੁਣੌਤੀ ਦੇਵਾਂਗੇ। ਹੜ੍ਹ ਪ੍ਰਭਾਵਿਤ ਖੇਤਾਂ ਵਿੱਚ ਰੇਤ ਦਾ ਸੰਕਟ, ਕਿਸਾਨ 1 ਰੁਪਏ ਪ੍ਰਤੀ ਫੁੱਟ ਵੇਚਣ ਲਈ ਹੋਏ ਮਜਬੂਰ। ਆਪ ਵਫਦ ਨੇ ਰਾਜਪਾਲ ਕੋਲ ਪਹੁੰਚਾਇਆ ਮੰਗ ਪੱਤਰ, ਪੰਜਾਬ ਯੂਨੀਵਰਸਿਟੀ ਹੱਕ ਖਤਮ ਕਰਨ ਵਿਰੁੱਧ ਸਿਆਸੀ ਤੇ ਕਾਨੂੰਨੀ ਲੜਾਈ ਜਾਰੀ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵਿਰੁੱਧ FIR, ਜਾਤੀਵਾਦੀ ਬਿਆਨਾਂ ਤੇ ਕੇਜਰੀਵਾਲ ਨੇ ਕੀਤੀ ਨਿੰਦਾ। ਕੇਂਦਰ ਨੇ ਵਾਪਸ ਲਈ ਪੰਜਾਬ ਯੂਨੀਵਰਸਿਟੀ ਸੈਨੇਟ ਖਤਮ ਕਰਨ ਵਾਲੀ ਨੋਟੀਫਿਕੇਸ਼ਨ, ਵਿਰੋਧੀਆਂ ਨੇ ਲਿਆ ਜਿੱਤ ਦਾ ਕ੍ਰੈਡਿਟ। ਮੀਂਹ ਨੇ ਘਟਾਈਆਂ ਪਰਾਲੀ ਸਾੜਨ ਦੀਆਂ ਘਟਨਾਵਾਂ, ਪੰਜਾਬ ਵਿੱਚ ਸਿਰਫ 97 ਕੇਸ। ਸਰਕਾਰੀ ਸਕੂਲਾਂ ਵਿੱਚ ਨਾਸ਼ਤਾ ਯੋਜਨਾ, ਹਰ ਬੱਚੇ ਨੂੰ 150 ਗ੍ਰਾਮ ਦੁੱਧ ਤੇ ਕੇਲਾ, ਗਰੀਬਾਂ ਬੱਚਿਆਂ ਲਈ ਵੱਡੀ ਰਾਹਤ। ਪੰਜਾਬ ਬਣਿਆ ਦੇਸ਼ ਦਾ ਪਹਿਲਾ ਐਂਟੀ ਡਰੋਨ ਕਵਰੇਜ ਵਾਲਾ ਸੂਬਾ, ਮਾਨ ਸਰਕਾਰ ਨੇ ਦਿੱਤੀ ਨਵੀਂ ਸੁਰੱਖਿਆ ਰੇਖਾ। ਹਵਾ ਗੁਣਵੱਤਾ ਡਰਾਮੈਟਿਕ ਵਿਗੜੀ, ਸਿਹਤ ਵਿਭਾਗ ਨੇ ਜਾਰੀ ਕੀਤੀ ਸਲਾਹ, ਬਜ਼ੁਰਗ ਤੇ ਬੱਚੇ ਘਰਾਂ ਵਿੱਚ ਰਹਿਣ।
ਵਾਈਲਡ ਲਾਈਫ ਐਕਟ ਵਿੱਚ ਚਾਰ ਗੁਣਾ ਜੁਰਮਾਨੇ, ਪੰਜਾਬ ਸਰਕਾਰ ਨੇ ਵਧਾਈ ਸਜ਼ਾ। ਹੜ੍ਹ ਪ੍ਰਭਾਵਿਤ ਧਾਨ ਖਰੀਦ ਵਿੱਚ ਜਾਂਚ, ਸਰਕਾਰ ਨੂੰ ਰਾਜਸਥਾਨ ਤੋਂ ਗੈਰ ਕਾਨੂੰਨੀ ਆਯਾਤ ਤੇ ਸ਼ੱਕ। ਮਿਡ ਡੇ ਮੀਲ ਵਿੱਚ ਵੱਡੇ ਬਦਲਾਵ ਨਾਲ 44,000 ਔਰਤਾਂ ਨੂੰ ਮਿਲਿਆ ਰੁਜ਼ਗਾਰ। ਬੱਸ ਡਰਾਈਵਰ ਜਗਜੀਤ ਸਿੰਘ ਦੀ ਰੋਡ ਰੇਜ ਵਿੱਚ ਹੱਤਿਆ, ਯੂਨੀਅਨ ਨੇ ਕੀਤੀ ਹੜਤਾਲ। sukhbir badal ਨੇ ਗੁਰੂ ਤੇਗ ਬਹਾਦਰ ਜੀ ਨਾਲ ਲੀਡਰਾਂ ਦੀ ਫੋਟੋ ਨੂੰ ਦੱਸਿਆ ਅਪਮਾਨਜਨਕ। ਲੁਧਿਆਣਾ ਵਿੱਚ 13 ਰੁਪਏ ਦੀ ਸ਼ਰਟ ਆਫਰ ਵਿੱਚ ਹੰਗਾਮਾ, ਭੀੜ ਨੇ ਬੰਦ ਕਰਵਾਈ ਦੁਕਾਨ, ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਕਬੱਡੀ ਸਟਾਰ ਜੀਤ ਕੋਟਲੀ ਦਾ ਅਚਾਨਕ ਨਿਧਨ, ਵਿਸ਼ਵ ਕੱਪ ਜੇਤੂ ਖਿਡਾਰੀ ਨਾਲ ਖੇਡ ਜਗਤ ਵਿੱਚ ਸੋਗ ਦੀ ਲਹਿਰ। ਲੈਂਡ ਪੂਲਿੰਗ ਪਾਲਿਸੀ ਰੱਦ ਤੋਂ ਬਾਅਦ ਨਵਾਂ ਟਵਿਸਟ, ਲੈਂਡ ਐਕਟ ਨੂੰ ਨਵੀਂ ਇੰਟਰਪ੍ਰੀਟੇਸ਼ਨ। ਪੰਚਕੂਲਾ ਵਿੱਚ ਵਿਦੇਸ਼ ਭੇਜਣ ਵਾਲੇ ਠੱਗੀ ਗਿਰੋਹ ਨੂੰ ਫੜਿਆ, ਜਿਸ ਨੇ 100 ਲੋਕਾਂ ਨੂੰ ਲੁੱਟਿਆ ਸੀ। ਹਰਿਆਣਾ ਚੋਣਾਂ ਵਿੱਚ ਵੱਡੀ ਹੇਰਾਫੇਰੀ, ਬ੍ਰਾਜ਼ੀਲੀਅਨ ਮਾਡਲ ਨੇ 22 ਵੋਟਾਂ ਪਾਈਆਂ, ਲੋਕਤੰਤਰ ਤੇ ਖੜ੍ਹੇ ਹੋਏ ਸਵਾਲ। ਤਾਂ ਹੁਣ ਗੱਲ ਕਰਾਂਗੇ ਵਿਸਥਾਰ ਨਾਲ ਹਰ ਖਬਰ ਬਾਰੇ। ਇਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ, ਜੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਜ਼ਰੂਰ ਕਰ ਦੇਣਾ। ਲੁਧਿਆਣਾ ਪੁਲਿਸ ਨੇ ਅੱਜ ਕੈਨੇਡਾ ਵਾਸੀ NRI ਅਤੇ ਉਸ ਦੇ ਪੁੱਤਰ ਹਰਕੀਰਤ ਸਿੰਘ ਵਿਰੁੱਧ ਨਕਲੀ ਕ੍ਰਿਪਟੋਕਰੰਸੀ ਸਕੈਮ ਵਿੱਚ ਲੁੱਕਆਊਟ ਸਰਕੂਲਰ ਜਾਰੀ ਕੀਤਾ ਹੈ। ਇਹ ਕੇਸ ਲੱਖਾਂ ਰੁਪਏ ਦੇ ਠੱਗੀ ਨਾਲ ਜੁੜਿਆ ਹੈ ਅਤੇ ਅੰਤਰਰਾਸ਼ਟਰੀ ਪੱਧਰ ਦੀ ਜਾਂਚ ਨੂੰ ਤੇਜ਼ ਕਰੇਗਾ। ਪੁਲਿਸ ਨੇ ਕਿਹਾ ਕਿ ਇਹਨਾਂ ਨੂੰ ਵਾਪਸ ਲਿਆਉਣ ਲਈ ਕਦਮ ਚੁੱਕੇ ਜਾ ਰਹੇ ਹਨ, ਜੋ ਸਾਈਬਰ ਅਪਰਾਧਾਂ ਨੂੰ ਰੋਕਣ ਵਿੱਚ ਮਹੱਤਵਪੂਰਨ ਹੈ। ਇਹ ਘਟਨਾ ਪੰਜਾਬ ਵਾਸੀਆਂ ਨੂੰ ਆਨਲਾਈਨ ਠੱਗੀਆਂ ਤੋਂ ਸਾਵਧਾਨ ਕਰਦੀ ਹੈ ਅਤੇ ਕਾਨੂੰਨੀ ਕਾਰਵਾਈ ਨੂੰ ਤੇਜ਼ ਕਰੇਗੀ। ਪੰਜਾਬ ਵਿੱਚੋਂ ਜਾ ਰਹੀ 14 ਹਿੰਦੂ ਤੀਰਥ ਯਾਤਰੀਆਂ ਦੇ ਜਥੇ ਨੂੰ ਅਟਾਰੀ ਚੈੱਕ ਪੋਸਟ ਤੋਂ ਪਾਕਿਸਤਾਨ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ, ਕਿਉਂਕਿ ਉਹਨਾਂ ਕੋਲ ਯੂਨੀਅਨ ਹੋਮ ਮਿਨਿਸਟਰੀ ਦੀ ਇਜਾਜ਼ਤ ਨਹੀਂ ਸੀ। ਇਸੇ ਤਰ੍ਹਾਂ 200 ਸਿੱਖ ਯਾਤਰੀਆਂ ਨੂੰ ਵੀ ਵਾਪਸ ਭੇਜ ਦਿੱਤਾ ਗਿਆ ਹੈ, ਜੋ ਵਿਵਾਦ ਪੈਦਾ ਕਰ ਰਿਹਾ ਹੈ। ਸਰਕਾਰ ਨੇ ਇਸ ਨੂੰ ਨਿਯਮਾਂ ਅਨੁਸਾਰ ਦੱਸਿਆ ਹੈ, ਪਰ ਯਾਤਰੀ ਨਿਰਾਸ਼ ਹਨ। ਇਹ ਘਟਨਾ ਅੰਤਰਰਾਸ਼ਟਰੀ ਸਬੰਧਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ ਅਤੇ ਭਵਿੱਖੀ ਯਾਤਰਾਵਾਂ ਲਈ ਨਵੀਆਂ ਨੀਤੀਆਂ ਦੀ ਲੋੜ ਹੈ। ਪੰਜਾਬ ਬੀਜੇਪੀ ਨੇ ਕੇਂਦਰ ਦੇ ਪੰਜਾਬ ਯੂਨੀਵਰਸਿਟੀ ਨਵੀਨੀਕਰਨ ਰੋਕਣ ਵਾਲੇ ਫੈਸਲੇ ਵਿੱਚ ਆਪਣਾ ਵੱਡਾ ਹੱਥ ਦੱਸ ਕੇ ਵਿਰੋਧ ਨੇ ਜ਼ੋਰ ਪਕੜਿਆ ਸੀ। ਪਾਰਟੀ ਨੇ ਕਿਹਾ ਕਿ ਉਹਨਾਂ ਦੇ ਤੇਜ਼ ਵਿਰੋਧ ਨੇ ਕੇਂਦਰ ਨੂੰ ਪਿੱਛੇ ਹਟਣ ਲਈ ਮਜਬੂਰ ਕੀਤਾ ਹੈ ਅਤੇ ਕਿਹਾ, ਇਹ ਪੰਜਾਬੀਆਂ ਦੀ ਜਿੱਤ ਹੈ। ਇਹ ਬਿਆਨ ਸਿਆਸੀ ਖੇਤਰ ਵਿੱਚ ਵਿਵਾਦ ਪੈਦਾ ਕਰ ਰਿਹਾ ਹੈ ਅਤੇ ਆਪ ਨਾਲ ਟਕਰਾਅ ਵਧਾ ਰਿਹਾ ਹੈ। ਇਹ ਵਿਕਾਸ ਚੋਣਾਂ ਨੇੜੇ ਪਾਰਟੀਆਂ ਨੂੰ ਨਵਾਂ ਹਥਿਆਰ ਦੇਵੇਗਾ ਅਤੇ ਰਾਜਨੀਤੀ ਨੂੰ ਗਰਮ ਕਰੇਗਾ।
ਪੰਜਾਬ ਵਿੱਚ ਹਫ਼ਤੇ ਭਰ ਵਿੱਚ ਦੂਜਾ ਕਬੱਡੀ ਖਿਡਾਰੀ ਗੁਰਵਿੰਦਰ ਸਿੰਘ ਨੂੰ ਸਮਰਾਲਾ ਖੇਤਰ ਵਿੱਚ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਹੈ ਅਤੇ ਲਾਰੈਂਸ ਬਿਸ਼ਨੋਈ ਗੈਂਗ ਨੇ ਜ਼ਿੰਮੇਵਾਰੀ ਲਈ ਹੈ। ਇਹ ਹੱਤਿਆ ਖੇਡ ਅਤੇ ਅਪਰਾਧ ਦੇ ਵਿਚਕਾਰ ਵਧਦੇ ਤਣਾਅ ਨੂੰ ਦਰਸਾਉਂਦੀ ਹੈ ਅਤੇ ਪੁਲਿਸ ਨੇ ਵਿਸ਼ੇਸ਼ ਟੀਮ ਬਣਾ ਲਈ ਹੈ। ਖੇਡਕਾਰ ਕਮਿਊਨਿਟੀ ਨੇ ਸੁਰੱਖਿਆ ਦੀ ਮੰਗ ਕੀਤੀ ਹੈ। ਇਹ ਘਟਨਾ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਚੁਣੌਤੀ ਦਿੰਦੀ ਹੈ ਅਤੇ ਤੁਰੰਤ ਕਾਰਵਾਈ ਦੀ ਲੋੜ ਹੈ। ਫਰੀਦਕੋਟ ਵਿੱਚ FIR ਵਿੱਚ ਦੇਰੀ ਕਾਰਨ SHO ਨੂੰ ਨਿਲੰਬਿਤ ਕਰ ਦਿੱਤਾ ਗਿਆ ਹੈ, ਜਦਕਿ ਆਪ ਕਾਉਂਸਲਰ ਨੇ ਵਿਰੋਧ ਵਿੱਚ ਪ੍ਰਦਰਸ਼ਨ ਕਰਕੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਇਹ ਘਟਨਾ ਪੁਲਿਸ ਵਿਵਸਥਾ ਵਿੱਚ ਖਾਮੀਆਂ ਨੂੰ ਉਜਾਗਰ ਕਰਦੀ ਹੈ ਅਤੇ ਨਾਗਰਿਕਾਂ ਵਿੱਚ ਨਾਰਾਜ਼ਗੀ ਵਧਾ ਰਹੀ ਹੈ। ਪ੍ਰਸ਼ਾਸਨ ਨੇ ਜਾਂਚ ਆਦੇਸ਼ ਦਿੱਤੇ ਹਨ ਅਤੇ ਨਿਰਪੱਖ ਕਾਰਵਾਈ ਦਾ ਵਾਅਦਾ ਕੀਤਾ ਹੈ। ਇਹ ਮਾਮਲਾ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਚੁਣੌਤੀ ਦਿੰਦਾ ਹੈ ਅਤੇ ਤੁਰੰਤ ਹੱਲ ਦੀ ਉਡੀਕ ਹੈ। ਤਰਨਤਾਰਨ ਵਿੱਚ ਆਪ ਅਤੇ ਕਾਂਗਰਸ ਨੇ ਗਵਰਨੈਂਸ ਅਤੇ ਜਨਤਕ ਸੁਰੱਖਿਆ ਤੇ ਇੱਕ ਦੂਜੇ ਤੇ ਇਲਜ਼ਾਮ ਲਗਾਏ ਹਨ, ਜੋ ਵਿਵਾਦ ਨੂੰ ਵਧਾ ਰਿਹਾ ਹੈ। ਆਪ ਨੇ ਕਾਂਗਰਸ ਨੂੰ ਅਣਗਹਿਲੀ ਦਾ ਦੋਸ਼ੀ ਠਹਿਰਾਇਆ ਹੈ, ਜਦਕਿ ਕਾਂਗਰਸ ਨੇ ਆਪ ਨੂੰ ਅਣਯੋਗ ਦੱਸਿਆ ਹੈ। ਇਹ ਟਕਰਾਅ ਸਥਾਨਕ ਪੱਧਰ ਲਈਆਂ ਚੋਣਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ ਅਤੇ ਨਾਗਰਿਕਾਂ ਵਿੱਚ ਚਿੰਤਾ ਵਧਾ ਰਿਹਾ ਹੈ। ਇਹ ਟਾਕਰਾ ਪੰਜਾਬ ਦੀ ਸਿਆਸੀ ਗਤੀਵਿਧੀਆਂ ਨੂੰ ਗਰਮ ਕਰੇਗਾ ਅਤੇ ਅੱਗੇ ਵਧਦੇ ਵਿਕਾਸਾਂ ਨੂੰ ਨਿਰਧਾਰਿਤ ਕਰੇਗਾ। ਪੰਜਾਬ ਵਿੱਚ 19 ਟੋਲ ਪਲਾਜ਼ਿਆਂ ਤੇ ਹੁਣ ਟੈਕਸ ਨਹੀਂ ਵਸੂਲਿਆ ਜਾਵੇਗਾ, ਜੋ ਸਰਕਾਰ ਦੇ ਫੈਸਲੇ ਨਾਲ ਆਮ ਲੋਕਾਂ ਨੂੰ ਵਿੱਤੀ ਰਾਹਤ ਪ੍ਰਦਾਨ ਕਰੇਗਾ ਅਤੇ ਰਸਤੇ ਦੀ ਵਰਤੋਂ ਨੂੰ ਵਧਾਵੇਗਾ। ਇਹ ਕਦਮ ਅਰਥ ਵਿਵਸਥਾ ਨੂੰ ਤੇਜ਼ ਕਰੇਗਾ ਅਤੇ ਵਪਾਰਕ ਗਤੀਵਿਧੀਆਂ ਨੂੰ ਬੂਸਟ ਕਰੇਗਾ, ਜਿਸ ਨਾਲ ਪੰਜਾਬ ਨੂੰ ਵਧੇਰੇ ਜੋੜਿਆ ਜਾਵੇਗਾ। ਟਰੱਕ ਡਰਾਈਵਰਾਂ ਅਤੇ ਰੋਜ਼ਾਨਾ ਯਾਤਰੀਆਂ ਨੇ ਇਸ ਦਾ ਸਵਾਗਤ ਕੀਤਾ ਹੈ ਅਤੇ ਹੋਰ ਪਲਾਜ਼ਿਆਂ ਲਈ ਵੀ ਅਪੀਲ ਕੀਤੀ ਹੈ। ਮੁੱਖ ਮੰਤਰੀ bhagwant mann ਨੇ ਐਲਾਨ ਕੀਤਾ ਹੈ ਕਿ ਪੰਜਾਬ ਸਰਕਾਰ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਨੂੰ ਮੁੜ ਸੰਰਚਨਾ ਦੇ ਫੈਸਲੇ ਨੂੰ ਹਾਈ ਕੋਰਟ ਵਿੱਚ ਚੁਣੌਤੀ ਦੇਵੇਗੀ। ਇਹ ਫੈਸਲਾ ਵਿਦਿਆਰਥੀਆਂ ਅਤੇ ਅਧਿਆਪਕਾਂ ਦੀ ਮੰਗਾਂ ਨੂੰ ਹੋਰ ਮਜ਼ਬੂਤ ਕਰੇਗਾ ਅਤੇ ਯੂਨੀਵਰਸਿਟੀ ਦੀ ਸੁਤੰਤਰਤਾ ਨੂੰ ਬਚਾਵੇਗਾ। ਪੰਜਾਬੀ ਵਿੱਦਿਆ ਨੂੰ ਬਚਾਉਣ ਲਈ ਇਹ ਕਦਮ ਅਹਿਮ ਹੈ ਅਤੇ ਅਨੇਕਾਂ ਨੇ ਇਸ ਦਾ ਸਵਾਗਤ ਕੀਤਾ ਹੈ। ਹੜ੍ਹ ਪ੍ਰਭਾਵਿਤ ਖੇਤੀਬਾੜੀ ਨੇ ਪੰਜਾਬ ਨੂੰ ਨਵਾਂ ਸੰਕਟ ਦਿੱਤਾ ਹੈ, ਜਿੱਥੇ ਕਿਸਾਨ ਰੇਤ ਨੂੰ 1 ਰੁਪਿਆ ਪ੍ਰਤੀ ਕਿਊਬਿਕ ਫੁੱਟ ਵਿੱਚ ਵੇਚ ਰਹੇ ਹਨ ਅਤੇ ਖੇਤ ਰੇਤਲੇ ਟਿੱਲਿਆਂ ਵਾਂਗ ਬਣ ਗਏ ਹਨ। ਇਹ ਵਿਸ਼ਾਲ ਰੇਤਲੀਆਂ ਪਰਤਾਂ ਕਿਸਾਨਾਂ ਨੂੰ ਫਸਲਾਂ ਲਈ ਨੁਕਸਾਨ ਪਹੁੰਚਾ ਰਹੀਆਂ ਹਨ ਅਤੇ ਉਹਨਾਂ ਨੂੰ ਸਾਫ਼ ਕਰਨ ਲਈ ਲੜਨਾ ਪੈ ਰਿਹਾ ਹੈ। ਸਰਕਾਰ ਨੂੰ ਇਸ ਨੂੰ ਹਟਾਉਣ ਲਈ ਵਿਸ਼ੇਸ਼ ਯੋਜਨਾ ਬਣਾਉਣੀ ਪਵੇਗੀ, ਜੋ ਖੇਤੀ ਨੂੰ ਬਚਾਵੇ। ਇਹ ਸੰਕਟ ਪੰਜਾਬ ਦੀ ਅਰਥ ਵਿਵਸਥਾ ਨੂੰ ਲੰਬੇ ਸਮੇਂ ਲਈ ਪ੍ਰਭਾਵਿਤ ਕਰੇਗਾ ਅਤੇ ਤੁਰੰਤ ਧਿਆਨ ਦੀ ਲੋੜ ਹੈ।
ਆਪ ਦਾ ਵਫਦ ਪੰਜਾਬ ਯੂਨੀਵਰਸਿਟੀ ਦੇ ਹੱਕ ਖਤਮ ਕਰਨ ਵਾਲੀ ਕੇਂਦਰੀ ਭਾਜਪਾ ਸਰਕਾਰ ਦੀ ਸਾਜ਼ਿਸ਼ ਵਿਰੁੱਧ ਰਾਜਪਾਲ ਕੋਲ ਪਹੁੰਚਿਆ। ਸਾਂਸਦ ਮਲਵਿੰਦਰ ਕੰਗ ਨੇ ਸਪਸ਼ਟ ਕੀਤਾ ਕਿ ਇਸ ਪੰਜਾਬ ਵਿਰੋਧੀ ਕਦਮ ਵਿਰੁੱਧ ਸਿਆਸੀ ਤੇ ਕਾਨੂੰਨੀ ਲੜਾਈ ਲੜੀ ਜਾਵੇਗੀ। ਇਹ ਮਾਮਲਾ ਲੱਖਾਂ ਵਿਦਿਆਰਥੀਆਂ ਨਾਲ ਜੁੜਿਆ ਹੈ ਅਤੇ ਆਪ ਨੇ ਪੰਜਾਬ ਦਾ ਪੱਖ ਮਜ਼ਬੂਤ ਰੱਖਣ ਦਾ ਵਾਅਦਾ ਕੀਤਾ। ਰਾਜਪਾਲ ਨੂੰ ਮੰਗ ਪੱਤਰ ਸੌਂਪਿਆ ਗਿਆ ਅਤੇ ਲੜਾਈ ਜਾਰੀ ਰਹੇਗੀ।
ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵਿਰੁੱਧ ਜਾਤੀਵਾਦੀ ਬਿਆਨਾਂ ਲਈ FIR register ਹੋ ਗਈ ਹੈ, ਜਿਸ ਨੂੰ ਅਰਵਿੰਦ ਕੇਜਰੀਵਾਲ ਨੇ ਸਖਤੀ ਨਾਲ ਨਿੰਦਿਆ ਕੀਤੀ ਹੈ। ਬਾਇਓਪੋਲ ਵਿੱਚ ਬੁੱਟਾ ਸਿੰਘ ਬਾਰੇ ਟਿੱਪਣੀ ਨੇ ਵਿਵਾਦ ਪੈਦਾ ਕਰ ਦਿੱਤਾ ਹੈ ਤੇ ਕਾਂਗਰਸ ਨੂੰ ਰਾਜਨੀਤਿਕ ਨੁਕਸਾਨ ਹੋ ਰਿਹਾ ਹੈ। ਵਿਰੋਧੀ ਧਿਰਾਂ ਨੇ ਇਸ ਨੂੰ ਜਾਤੀਵਾਦ ਨੂੰ ਭੜਕਾਉਣ ਵਾਲਾ ਕਿਹਾ ਹੈ। ਇਹ ਮਾਮਲਾ ਪੰਜਾਬ ਦੀ ਰਾਜਨੀਤੀ ਵਿੱਚ ਨਵੀਂ ਲਹਿਰ ਚਲਾ ਰਿਹਾ ਹੈ। ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਅਤੇ ਸਿੰਡੀਕੇਟ ਨੂੰ ਖਤਮ ਕਰਨ ਵਾਲੀ ਨੋਟੀਫਿਕੇਸ਼ਨ ਵਾਪਸ ਲੈ ਲਈ ਹੈ, ਜੋ ਵਿਵਾਦਾਂ ਵਿੱਚ ਘਿਰ ਗਈ ਸੀ। ਵਿਦਿਆਰਥੀਆਂ ਤੇ ਵਿਦਵਾਨਾਂ ਨੇ ਵਿਰੋਧ ਕੀਤਾ ਸੀ ਅਤੇ ਹੁਣ ਇਹ ਬਦਲਾਅ ਨਵੀਂ ਤਰੀਕ ਤੋਂ ਲਾਗੂ ਹੋਵੇਗਾ। ਪੰਜਾਬੀ ਧਿਰਾਂ ਨੇ ਇਸ ਨੂੰ ਆਪਣੀ ਜਿੱਤ ਕਿਹਾ ਹੈ ਅਤੇ ਹੋਰ ਲੜਾਈ ਜਾਰੀ ਰੱਖਣ ਦਾ ਵਾਅਦਾ ਕੀਤਾ ਹੈ। ਇਹ ਫੈਸਲਾ ਯੂਨੀਵਰਸਿਟੀ ਦੀ ਸੁਤੰਤਰਤਾ ਲਈ ਮਹੱਤਵਪੂਰਨ ਹੈ। ਪੰਜਾਬ ਵਿੱਚ ਮੀਂਹ ਨੇ ਪਰਾਲੀ ਸਾੜਨ ਵਾਲੀਆਂ ਘਟਨਾਵਾਂ ਨੂੰ ਘਟਾ ਦਿੱਤਾ ਹੈ ਅਤੇ ਕੱਲ੍ਹ ਸਿਰਫ 97 ਕੇਸ ਰਿਕਾਰਡ ਹੋਏ ਹਨ। ਇਸ ਸੀਜ਼ਨ ਵਿੱਚ ਕੁੱਲ 2933 ਘਟਨਾਵਾਂ ਹੋਈਆਂ, ਜੋ ਪਿਛਲੇ ਸਾਲਾਂ ਨਾਲੋਂ ਘੱਟ ਹਨ। ਸਰਕਾਰ ਨੇ ਵਧੀਆ ਪ੍ਰਬੰਧਨ ਦਾ ਦਾਅਵਾ ਕੀਤਾ ਹੈ ਅਤੇ ਹੋਰ ਰੋਕਥਾਮ ਲਈ ਯੋਜਨਾਵਾਂ ਚਲਾਈਆਂ ਹਨ। ਇਹ ਪ੍ਰਦੂਸ਼ਣ ਨੂੰ ਘਟਾਉਣ ਲਈ ਰਾਹਤ ਵਾਲੀ ਖਬਰ ਹੈ। ਪੰਜਾਬ ਸਰਕਾਰ ਸਰਕਾਰੀ ਸਕੂਲਾਂ ਵਿੱਚ ਨਾਸ਼ਤਾ ਦੇਣ ਦੀ ਯੋਜਨਾ ਬਣਾ ਰਹੀ ਹੈ, ਜਿੱਥੇ ਹਰ ਬੱਚੇ ਨੂੰ 150 ਗ੍ਰਾਮ ਦੁੱਧ ਅਤੇ ਇੱਕ ਕੇਲਾ ਮਿਲੇਗਾ। ਪ੍ਰੀ ਪ੍ਰਾਇਮਰੀ ਅਤੇ ਐਲੀਮੈਂਟਰੀ ਕਲਾਸਾਂ ਲਈ ਇਹ ਪ੍ਰੋਗਰਾਮ ਬੱਚਿਆਂ ਦੀ ਸਿਹਤ ਵਧਾਏਗਾ ਅਤੇ ਬੱਚਿਆਂ ਨੂੰ ਫਾਸਟ ਫੂਡ ਤੋਂ ਦੂਰ ਰੱਖੇਗਾ। ਬਜਟ ਵਿੱਚ ਇਸ ਲਈ ਵਿਸ਼ੇਸ਼ ਫੰਡ ਰੱਖਿਆ ਗਿਆ ਹੈ ਅਤੇ ਪਾਇਲਟ ਪ੍ਰੋਜੈਕਟ ਸ਼ੁਰੂ ਹੋਵੇਗਾ। ਇਹ ਗਰੀਬ ਬੱਚਿਆਂ ਲਈ ਵੱਡੀ ਰਾਹਤ ਹੈ। ਮਾਨ ਸਰਕਾਰ ਨੇ ਪੰਜਾਬ ਨੂੰ ਦੇਸ਼ ਦਾ ਪਹਿਲਾ ਸੂਬਾ ਬਣਾ ਦਿੱਤਾ ਹੈ ਜਿੱਥੇ ਪੂਰੇ ਢੰਗ ਨਾਲ ਐਂਟੀ ਡਰੋਨ ਕਵਰੇਜ ਹੈ। ਇਹ ਦੂਜੀ ਰੱਖਿਆ ਰੇਖਾ ਨੇ ਹਾਲ ਹੀ ਵਿੱਚ ਹੋਏ ਸੰਭਾਵਿਤ ਹਮਲਿਆਂ ਨੂੰ ਨਾਕਾਮ ਕਰਕੇ ਸੁਰੱਖਿਆ ਨੂੰ ਨਵਾਂ ਮਾਮਲਾ ਦਿੱਤਾ ਹੈ। ਪੰਜਾਬ ਪੁਲਿਸ ਅਤੇ DGP ਗੌਰਵ ਯਾਦਵ ਨੇ ਦੱਸਿਆ ਕਿ ਇਸ ਨਾਲ ਸੀਮਾ ਤੋਂ ਆਉਣ ਵਾਲੇ ਡਰੋਨ ਹਮਲੇ ਪਹਿਲਾਂ ਵਾਂਗ ਖਤਰਨਾਕ ਨਹੀਂ ਰਹਿਣਗੇ। ਇਹ ਤਕਨੀਕ ਨਾ ਸਿਰਫ ਜਾਸੂਸੀ ਬਲਕਿ ਹਥਿਆਰਬੰਦ ਡਰੋਨਾਂ ਨੂੰ ਵੀ ਰੋਕੇਗੀ, ਜੋ ਪੰਜਾਬ ਦੇ ਖੇਤੀਬਾੜੀ ਅਤੇ ਸ਼ਹਿਰੀ ਖੇਤਰਾਂ ਲਈ ਵਧੀਆ ਰਾਹਤ ਹੈ। ਇਹ ਪਹਿਲਕਦਮੀ ਪੰਜਾਬ ਨੂੰ ਸੁਰੱਖਿਆ ਦਾ ਨਮੂਨਾ ਬਣਾ ਰਹੀ ਹੈ ਅਤੇ ਹੋਰ ਸੂਬੇ ਵੀ ਇਸ ਨੂੰ ਅਪਣਾਉਣ ਲਈ ਤਿਆਰ ਹੈ। ਪੰਜਾਬ ਵਿੱਚ ਹਵਾ ਦੀ ਗੁਣਵੱਤਾ ਡਰਾਮੈਟਿਕ ਤਰੀਕੇ ਨਾਲ ਵਿਗੜ ਰਹੀ ਹੈ, ਜਿਸ ਨਾਲ ਸਿਹਤ ਵਿਭਾਗ ਨੇ ਸਾਰੇ ਨਾਗਰਿਕਾਂ ਲਈ ਤੁਰੰਤ ਸਲਾਹ ਜਾਰੀ ਕੀਤੀ ਹੈ। ਖਾਸ ਕਰ ਬਜ਼ੁਰਗਾਂ, ਬੱਚਿਆਂ ਅਤੇ ਸਾਹ ਦੀਆਂ ਬਿਮਾਰੀਆਂ ਵਾਲੇ ਲੋਕਾਂ ਨੂੰ ਬਾਹਰ ਨਾ ਨਿਕਲਣ ਅਤੇ ਮਾਸਕ ਲਾਉਣ ਦੀ ਹਦਾਇਤ ਕੀਤੀ ਗਈ ਹੈ। ਪਰਾਲੀ ਸਾੜਨ ਵਿੱਚ ਕਮੀ ਹੋਣ ਦੇ ਬਾਵਜੂਦ ਗੁਆਂਢੀ ਸੂਬਿਆਂ ਤੋਂ ਆਉਣ ਦਾ ਪ੍ਰਦੂਸ਼ਣ ਅਤੇ ਮੌਸਮੀ ਬਦਲਾਅ ਇਸ ਦਾ ਕਾਰਨ ਹੈ। ਅਧਿਕਾਰੀਆਂ ਨੇ ਕਿਹਾ ਕਿ ਇਹ ਸਥਿਤੀ ਅਗਲੇ ਕੁਝ ਦਿਨਾਂ ਤੱਕ ਚੱਲ ਸਕਦੀ ਹੈ, ਇਸ ਲਈ ਘਰਾਂ ਵਿੱਚ ਰਹਿਣ ਅਤੇ ਪਾਣੀ ਵਧੇਰੇ ਪੀਣ ਨੂੰ ਯਕੀਨੀ ਬਣਾਓ।
ਪੰਜਾਬ ਸਰਕਾਰ ਨੇ ਵਾਈਲਡ ਲਾਈਫ ਐਕਟ ਵਿੱਚ ਵੱਡੇ ਬਦਲਾਅ ਕੀਤੇ ਹਨ, ਜਿਸ ਨਾਲ ਗੈਰ ਕਾਨੂੰਨੀ ਸ਼ਿਕਾਰ, ਵਪਾਰ ਅਤੇ ਜੰਗਲੀ ਜਾਨਵਰਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਜੁਰਮਾਨੇ 4 ਗੁਣਾ ਵਧਾ ਦਿੱਤੇ ਗਏ ਹਨ। ਇਹ ਕਾਨੂੰਨ ਨਾ ਸਿਰਫ ਬਾਘਾਂ ਅਤੇ ਹਾਥੀਆਂ ਵਰਗੇ ਵੱਡੇ ਜਾਨਵਰਾਂ ਨੂੰ ਬਚਾਏਗਾ, ਸਗੋਂ ਛੋਟੇ ਪੰਛੀਆਂ ਅਤੇ ਜੰਗਲੀ ਹਿਰਨਾਂ ਨੂੰ ਵੀ ਸੁਰੱਖਿਅਤ ਰੱਖੇਗਾ। ਵਾਤਾਵਰਣ ਵਿਗਿਆਨੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਬਦਲਾਅ ਜੰਗਲੀ ਜੀਵਨ ਨੂੰ ਨਵੀਂ ਜਾਨ ਬਖਸ਼ੇਗਾ, ਪਰ ਲੋਕਾਂ ਨੂੰ ਵੀ ਜਾਗਰੂਕ ਹੋਣਾ ਪਵੇਗਾ। ਪੰਜਾਬ ਵਿੱਚ ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਵਿੱਚ ਧਾਨ ਦੀ ਖਰੀਦ ਵਿੱਚ ਵਿਗਾੜ ਦੀ ਡੂੰਘੀ ਜਾਂਚ ਸ਼ੁਰੂ ਹੋ ਗਈ ਹੈ। ਅੰਮ੍ਰਿਤਸਰ, ਤਰਨਤਾਰਨ ਅਤੇ ਫਜ਼ੀਲਕਾ ਵਿੱਚ ਪਿਛਲੇ ਸਾਲ ਨਾਲੋਂ ਖਰੀਦ ਘੱਟ ਹੋਣ ਦੇ ਬਾਵਜੂਦ ਅਧਿਕਾਰੀਆਂ ਨੂੰ ਰਾਜਸਥਾਨ ਤੋਂ ਸਸਤੇ ਧਾਨ ਦੀ ਗੈਰ ਕਾਨੂੰਨੀ ਆਯਾਤ ਦਾ ਸ਼ੱਕ ਹੈ। ਇਹ ਜਾਂਚ ਨਾ ਸਿਰਫ ਕਿਸਾਨਾਂ ਦੇ ਨੁਕਸਾਨ ਨੂੰ ਰੋਕੇਗੀ, ਬਲਕਿ ਭ੍ਰਿਸ਼ਟਾਚਾਰ ਨੂੰ ਵੀ ਖਤਮ ਕਰੇਗੀ। ਕਿਸਾਨ ਭਾਈਚਾਰੇ ਨੇ ਇਸ ਨੂੰ ਸਵਾਗਤ ਕੀਤਾ ਹੈ ਅਤੇ ਅਧਿਕਾਰੀ ਤੇਜ਼ੀ ਨਾਲ ਕਾਰਵਾਈ ਕਰ ਰਹੇ ਹਨ। ਇਹ ਖਬਰ ਪੰਜਾਬ ਦੇ ਅਨਾਜ ਮੰਡੀਆਂ ਨੂੰ ਨਵੀਂ ਨਿਰਭਰਤਾ ਦਿੰਦੀ ਹੈ। ਪੰਜਾਬ ਸਰਕਾਰ ਨੇ ਮਿਡ ਡੇ ਮੀਲ ਪ੍ਰੋਗਰਾਮ ਵਿੱਚ ਵੱਡੇ ਬਦਲਾਅ ਕੀਤੇ ਹਨ, ਜਿਸ ਵਿੱਚ ਬਿਹਤਰ ਮੈਨਿਊ, ਫਲ ਅਤੇ ਯੂਕੇਜੀ ਤੱਕ ਕਵਰੇਜ ਸ਼ਾਮਲ ਹੈ। ਨਾਲ ਹੀ ਨਾਸ਼ਤਾ ਵੀ ਸ਼ੁਰੂ ਕਰਨ ਦੀ ਯੋਜਨਾ ਹੈ ਅਤੇ ਇਸ ਨਾਲ 44,301 ਔਰਤਾਂ ਨੂੰ ਰੋਜ਼ਗਾਰ ਮਿਲੇਗਾ। ਇਹ ਪਹਿਲਕਦਮੀ ਬੱਚਿਆਂ ਦੀ ਪੋਸ਼ਣ ਅਤੇ ਔਰਤਾਂ ਦੀ ਆਰਥਿਕ ਸੁਰੱਖਿਆ ਨੂੰ ਮਜ਼ਬੂਤ ਕਰੇਗੀ। ਅਧਿਕਾਰੀਆਂ ਨੇ ਕਿਹਾ ਕਿ ਇਹ ਪ੍ਰੋਗਰਾਮ ਪੰਜਾਬ ਨੂੰ ਸਿਹਤਮੰਦ ਸੂਬਾ ਬਣਾਏਗਾ। ਇਹ ਖਬਰ ਸਾਨੂੰ ਗਰਵ ਕਰਾਉਂਦੀ ਹੈ ਕਿ ਸਿੱਖਿਆ ਅਤੇ ਸਿਹਤ ਵਿੱਚ ਪੰਜਾਬ ਅੱਗੇ ਵਧ ਰਿਹਾ ਹੈ। ਪੰਜਾਬ ਵਿੱਚ ਬੱਸ ਡਰਾਈਵਰ ਜਗਜੀਤ ਸਿੰਘ ਦੀ ਰੋਡ ਰੇਜ਼ ਨਾਲ ਹੱਤਿਆ ਨੇ ਸਾਰੇ ਗੌਰਮੈਂਟ ਬੱਸ ਯੂਨੀਅਨਾਂ ਨੂੰ ਹੜਤਾਲ ਅਤੇ ਧਰਨੇ ਲਈ ਮਜਬੂਰ ਕਰ ਦਿੱਤਾ ਹੈ। ਇਹ ਵਿਰੋਧ ਕੁਰਾਲੀ ਵਿੱਚ ਹੋ ਰਿਹਾ ਹੈ ਅਤੇ ਹੋਰ ਸੂਬਿਆਂ ਦੀਆਂ ਯੂਨੀਅਨਾਂ ਵੀ ਸਮਰਥਨ ਦੇ ਰਹੀਆਂ ਹਨ। ਪੁਲਿਸ ਨੇ ਜਾਂਚ ਸ਼ੁਰੂ ਕੀਤੀ ਹੈ, ਪਰ ਡਰਾਈਵਰਾਂ ਨੇ ਸੁਰੱਖਿਆ ਦੀ ਮੰਗ ਕੀਤੀ ਹੈ। ਪੰਜਾਬ ਦੀ ਰਾਜਨੀਤੀ ਵਿੱਚ ਨਵਾਂ ਵਿਵਾਦ ਭੜਕ ਗਿਆ ਹੈ। ਕਾਂਗਰਸ ਨੇ ਆਪਣੇ ਨਵੇਂ ਪੋਸਟਰ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਤਸਵੀਰ ਨਾਲ ਆਪਣੇ ਲੀਡਰਾਂ ਨੂੰ ਜੋੜ ਦਿੱਤਾ ਹੈ, ਜਿਸ ਨਾਲ ਸੁਖਬੀਰ ਸਿੰਘ ਬਾਦਲ ਭੜਕ ਗਏ ਹਨ। ਉਹਨਾਂ ਨੇ ਇਸ ਨੂੰ ਅਪਮਾਨਜਨਕ ਕਰਾਰ ਦਿੱਤਾ ਹੈ ਅਤੇ ਕਾਂਗਰਸ ਨੂੰ ਸਖਤੀ ਨਾਲ ਨਿਸ਼ਾਨੇ ਬਣਾਇਆ ਹੈ। ਇਹ ਪੋਸਟਰ ਚੋਣਾਂ ਨੂੰ ਧਿਆਨ ਵਿੱਚ ਰੱਖ ਕੇ ਜਾਰੀ ਕੀਤਾ ਗਿਆ ਸੀ, ਪਰ ਹੁਣ ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਬਣ ਗਿਆ ਹੈ। ਪੰਜਾਬੀ ਭਾਈਆਂ ਨੂੰ ਅਜਿਹੇ ਰਾਜਨੀਤਿਕ ਕੰਮਾਂ ਤੋਂ ਬਚਣਾ ਚਾਹੀਦਾ ਹੈ। ਲੁਧਿਆਣਾ ਵਿੱਚ 13 ਰੁਪਏ ਦੀ ਸ਼ਰਟ ਦੇ ਆਫਰ ਨੇ ਸੈਂਕੜੇ ਲੋਕਾਂ ਨੂੰ ਖਿੱਚ ਲਿਆ, ਜੋ ਵੱਖ-ਵੱਖ ਥਾਵਾਂ ਤੋਂ ਆਏ ਅਤੇ ਇਹ ਸਭ ਕੁਝ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਭੀੜ ਵਧਣ ਨਾਲ ਦੁਕਾਨਦਾਰ ਡਰ ਗਿਆ ਅਤੇ ਦੁਕਾਨ ਬੰਦ ਕਰਕੇ ਭੱਜ ਗਿਆ, ਜਦਕਿ ਲੋਕਾਂ ਨੇ ਪੁਲਿਸ ਬੁਲਾ ਲਈ। ਉਹਨਾਂ ਨੇ ਕਿਹਾ ਕਿ ਆਫਰ ਸਿਰਫ ਪਹਿਲੇ 50 ਗਾਹਕਾਂ ਲਈ ਸੀ, ਪਰ ਭੀੜ ਨੇ ਹੰਗਾਮਾ ਕਰ ਦਿੱਤਾ। ਲੋਕਾਂ ਨੇ ਦੁਕਾਨਦਾਰ ਤੇ ਗੁਰੂ ਪੁਰਬ ਦਾ ਨਾਂ ਲਾ ਕੇ ਝੂਠ ਬੋਲਣ ਦਾ ਇਲਜ਼ਾਮ ਲਾਇਆ।
ਕਬੱਡੀ ਜਗਤ ਵਿੱਚ ਡੂੰਘਾ ਸੋਗ ਪਸਰ ਗਿਆ ਹੈ, ਕਿਉਂਕਿ ਅੰਤਰਰਾਸ਼ਟਰੀ ਪੱਧਰ ਦੇ ਮਸ਼ਹੂਰ ਖਿਡਾਰੀ ਜੀਤ ਕੋਟਲੀ ਦਾ ਅਚਾਨਕ ਨਿਧਨ ਹੋ ਗਿਆ ਹੈ। ਉਹ ਪੰਜਾਬ ਦੇ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਸਨ ਅਤੇ ਕਈ ਵਿਸ਼ਵ ਕੱਪਾਂ ਵਿੱਚ ਭਾਰਤੀ ਟੀਮ ਨੂੰ ਸ਼ਾਨਦਾਰ ਪ੍ਰਦਰਸ਼ਨ ਨਾਲ ਗੋਲਡ ਮੈਡਲ ਜਿਤਵਾਉਣ ਵਾਲੇ ਮੁੱਖ ਖਿਡਾਰੀ ਸਨ। ਜੀਤ ਨੇ ਪ੍ਰੋ ਕਬੱਡੀ ਲੀਗ ਵਿੱਚ ਵੀ ਆਪਣੀ ਤੇਜ਼ ਰੇਡਿੰਗ ਅਤੇ ਡਿਫੈਂਸ ਨਾਲ ਫੈਨਸ ਦੇ ਦਿਲ ਜਿੱਤ ਲਏ ਸਨ, ਜਿਸ ਨਾਲ ਉਹ ਰਾਸ਼ਟਰੀ ਹੀਰੋ ਬਣ ਗਏ ਸਨ। ਉਹਨਾਂ ਦੇ ਅਚਾਨਕ ਵਿਛੜਨ ਨਾਲ ਪਰਿਵਾਰ, ਸਾਥੀ ਖਿਡਾਰੀਆਂ ਅਤੇ ਪੂਰੇ ਪੰਜਾਬੀ ਖੇਡ ਜਗਤ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ 2025 ਨੂੰ ਰੱਦ ਕਰਨ ਤੋਂ ਬਾਅਦ ਹੁਣ ਲੈਂਡ ਐਕਟ ਨੂੰ ਨਵੇਂ ਸਿਰੇ ਤੋਂ ਇੰਟਰਪ੍ਰੈਟ ਕਰਨ ਦੀ ਤਿਆਰੀ ਕੀਤੀ ਹੈ। ਇਸ ਨਾਲ ਅਕਵਾਇਰਡ ਕੀਤੀ ਜ਼ਮੀਨ ਦੀ ਰਜਿਸਟਰੀ ਦੀ ਇਜਾਜ਼ਤ ਮਿਲ ਸਕਦੀ ਹੈ। ਕਿਸਾਨਾਂ ਲਈ ਵੱਡੀ ਰਾਹਤ ਦੀ ਉਮੀਦ ਹੈ, ਪਰ ਵਿਰੋਧੀ ਇਸ ਨੂੰ ਚੋਣਾਂ ਦਾ ਹਥਿਆਰ ਕਹਿ ਰਹੇ ਹਨ। ਆਉਣ ਵਾਲੇ ਦਿਨਾਂ ਵਿੱਚ ਵੱਡਾ ਵਿਵਾਦ ਖੜ੍ਹਾ ਹੋ ਸਕਦਾ ਹੈ। ਹਰਿਆਣਾ ਵਿੱਚ ਚੋਣਾਂ ਦੌਰਾਨ ਇੱਕ ਬ੍ਰਾਜ਼ੀਲੀਅਨ ਮਾਡਲ ਨੇ 22 ਵਾਰ ਵੋਟ ਪਾਏ, ਜਦਕਿ ਇੱਕ ਪਤੇ ਤੇ ਇੱਕ ਵਿਅਕਤੀ ਦੇ ਨਾਂ ਤੇ 500 ਵੋਟ ਪਾਏ। ਇਹ ਘਟਨਾ ਚੋਣ ਪ੍ਰਕਿਰਿਆ ਵਿੱਚ ਵਿਆਪਕ ਹੇਰਾਫੇਰੀ ਨੂੰ ਉਜਾਗਰ ਕਰਦੀ ਹੈ। ਅਧਿਕਾਰੀਆਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਸ ਨਾਲ ਲੋਕਤੰਤਰ ਦੀ ਮਜ਼ਬੂਤੀ ਤੇ ਸਵਾਲ ਉੱਠ ਰਹੇ ਹਨ। ਤਾਂ ਇਹ ਸਨ ਅੱਜ ਦੇ ਦਿਨ ਦੀਆਂ ਤਾਜ਼ਾ ਤੇ ਮੁੱਖ ਖਬਰਾਂ। ਇਸੇ ਤਰ੍ਹਾਂ ਦੀਆਂ ਰੋਜ਼ਾਨਾ ਪੰਜਾਬੀ ਖਬਰਾਂ ਦੇਖਣ ਲਈ ਸਾਡੇ YouTube channel Pind Di Khabar ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਮਿਲਦੇ ਹਾਂ ਹੋਰ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ ਅਗਲੇ ਵੀਡੀਓ ਵਿੱਚ। ਤਦ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।